नमस्कार, आप देख रहे हैं V.kranti News.
ਨਾਹਰ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਸਪਾ ਅੰਬੇਡਕਰ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਾਹਰ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅੰਬੇਡਕਰ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ, ਅਮਰ ਰਹੇ। ਮਨੋਜ ਕੁਮਾਰ ਨਾਹਰ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਭਾਈ, ਕੀ ਨਾਮ ਆਪਣਾ?
ਪਰਮਜੀਤ, ਬਸਪਾ ਅੰਬੇਡਕਰ ਜ਼ਿਲ੍ਹਾ ਪ੍ਰਧਾਨ।
ਅੱਜ ਤੁਸੀਂ ਡੀਸੀ ਦਫ਼ਤਰ ਆਏ, ਕੀ ਕਾਰਨ ਕੀ?
ਅਸੀਂ ਜਨਾਬ ਜੀ ਇਸ ਤਰ੍ਹਾਂ ਆਏ ਆ ਵੀ 12.5% ਦਾ ਕੋਟਾ ਜਿਹੜਾ ਮਜ਼੍ਹਬੀ ਵਾਲਮੀਕ ਸਮਾਜ ਨੂੰ ਅਸੀਂ ਕੇਸ ਜਿੱਤਿਆ ਆ, ਕੇਸ ਜਿੱਤਿਆ, ਉਹਦੇ ਸੰਬੰਧ ਵਿੱਚ ਅਸੀਂ ਮੰਗ ਪੱਤਰ ਜਿਹੜੇ ਆ ਤਹਿਸੀਲ ਪੱਧਰ ਤੇ ਵਿਧਾਨ ਸਭਾ ਹਲਕੇ ਦੇ ਅਸੀਂ ਦੇ ਰਹੇ ਆ। ਅੱਗੇ ਵੀ ਦਿੱਤੇ ਆ, ਤਕਰੀਬਨ 20-25 ਅਸੀਂ ਮੰਗ ਪੱਤਰ ਦੇ ਚੁੱਕੇ ਆ। ਅਸੀਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੂੰ ਅਸੀਂ ਮੰਗ ਪੱਤਰ ਜਿਹੜਾ ਲਗਾਤਾਰ ਪੰਜਾਬ ਵਿੱਚ ਦੇ ਰਹੇ ਆ, ਕਿਉਂਕਿ ਜਿਹੜਾ ਮਜ਼੍ਹਬੀ ਵਾਲਮੀਕ ਸਮਾਜ ਨੇ 12.5% ਕੋਟਾ ਜਿੱਤਿਆ ਆ, ਇਹ ਤੁਰੰਤ ਲਾਗੂ ਕਰਨ ਦੇ ਸੰਬੰਧ ਵਿੱਚ ਅਸੀਂ ਕਹਿੰਦੇ ਵੀ ਜੋ ਵੀ ਬੇਰੁਜ਼ਗਾਰੀ ਹੈ ਜਾਂ ਨੌਜਵਾਨ ਪੜ੍ਹੇ ਲਿਖੇ ਧੱਕੇ ਖਾਂਦੇ ਪਏ ਆ, ਇਹਨਾਂ ਨੂੰ ਆਪਣਾ ਜਿਹੜਾ ਹੱਕ ਮਿਲ ਸਕੇ। ਇਹ ਸਾਡੀ ਕਾਫੀ ਚਿਰ ਤੋਂ ਮੰਗ ਸੀ ਤੇ ਕੋਰਟ ਨੇ ਸਾਡੇ ਜਿਹੜਾ ਹੱਕ 'ਚ ਫੈਸਲਾ ਦਿੱਤਾ ਆ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ ਤੇ ਇਹਨੂੰ ਤੁਰੰਤ ਲਾਗੂ ਕਰਨ ਲਈ, ਜਿਵੇਂ ਇੱਕ ਦੋ ਤਿੰਨ ਸੂਬਿਆਂ ਵਿੱਚ ਲਾਗੂ ਹੋ ਚੁੱਕਾ ਆ, ਤੇ ਇਸੇ ਤਰ੍ਹਾਂ ਅਸੀਂ ਜਿਹੜੇ ਸਾਡੇ ਧਰਨੇ ਅੱਜ ਜਿਹੜੇ ਮੰਗ ਪੱਤਰ ਆ, ਇਹ ਜਾਰੀ ਰਹਿਣਗੇ ਅਤੇ ਮੰਗ ਪੱਤਰ ਦਿੰਦੇ ਰਵਾਂਗੇ। ਜਿੰਨਾ ਚਿਰ ਅਸੀਂ ਇਹਨੂੰ ਲਾਗੂ ਨਹੀਂ ਕਰਾ ਸਕਦੇ ਤਾਂ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ। ਔਰ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਇਸ ਤਰ੍ਹਾਂ, ਜੇ ਫਿਰ ਵੀ ਕਿਸੇ ਗੱਲੋਂ ਭਗਵੰਤ ਮਾਨ ਜੀ ਨੇ ਇਸ ਗੱਲ ਨੂੰ ਨਾ ਮੰਨਿਆ ਤਾਂ ਅਸੀਂ ਇਹਦਾ ਜੋ ਵੀ ਸਿੱਟਾ ਜਿਹੜਾ ਅਗਾਂਹ ਆ, ਸਾਡੀ ਪਾਰਟੀ ਜੋ ਵੀ ਸਾਨੂੰ ਹੁਕਮ ਦੇਵੇਗੀ, ਅਸੀਂ ਬਹੁਤ ਜ਼ਬਰਦਸਤ ਪ੍ਰਦਰਸ਼ਨ ਕਰਾਂਗੇ।
नमस्कार, आप देख रहे हैं V.kranti News.